ਹੁਣ ਨਿੱਕੀ ਜਿਹੀ ਮੈਂ ਬੇਨਤੀ ਕਰਾਂ, ਗੁਰੂ ਇੱਕ ਜੋਤ ਹੈ, ਇਹ ਉਦੋਂ ਪ੍ਰਗਟ ਹੋ ਜਾਂਦੀ ਉੱਥੇ ਜੋਤੀ ਜਿੱਥੇ ਹਿਰਦਾ ਸਨਮੁਖ ਹੋ ਜਾਏ। ਮਨਮੁਖ ਤੇ ਸਨਮੁਖ ਦੋ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜੋ ਗੁਰੂ ਦੇ ਸਾਹਮਣੇ ਆ ਜਾਏ। ਹੁਣ ਸਾਹਮਣੇ ਆਣਾ ਕੀ ਹੈ? ਗੁਰ ਸ਼ਬਦ ਨੂੰ ਮੰਨ ਲਵੇ, ਗੁਰ ਸ਼ਬਦ ਨੂੰ ਆਪਣੇ ਹਿਰਦੇ 'ਚ ਥਾਂ ਦੇਵੇ, ਗੁਰੂ ਸ਼ਬਦ ਨੂੰ ਟਿਕਾਵੇ। ਮੈਨੂੰ ਗੱਲ ਭੁੱਲਦੀ ਨਹੀਂ, ਇੱਕ ਸੱਜਣ ਦੀ ਤਰਕ, ਆਖਣ ਲੱਗਾ, ਗਿਆਨੀ ਜੀ, ਸਦੀਆਂ ਤੋਂ ਹਿੰਦੁਸਤਾਨ ਦੇ ਵਿੱਚ ਤੇ ਬਾਕੀ ਦੀ ਦੁਨੀਆ ਦੇ ਵਿੱਚ ਪੱਥਰ ਦੀ ਪੂਜਾ ਚੱਲਦੀ ਰਹੀ, ਚਾਹੇ ਇਸਲਾਮ ਹੈ ਤੇ ਚਾਹੇ ਈਸਾਈ ਹੈ ਤੇ ਚਾਹੇ ਬੋਧੀ ਨੇ, ਚਾਹੇ ਜੈਨੀ ਨੇ, ਚਾਹੇ ਸਨਾਤਨੀ ਨੇ, ਕਿਸੇ ਨਾ ਕਿਸੇ ਰੂਪ ਵਿੱਚ ਸਾਰੇ ਪੱਥਰਾਂ ਨੂੰ ਪੂਜੀ ਜਾਂਦੇ ਨੇ। ਕੋਈ ਕਬਰਾਂ ਨੂੰ ਪੂਜੀ ਜਾਂਦਾ ਹੈ, ਕੋਈ ਮਜ਼ਾਰਾਂ ਨੂੰ ਪੂਜੀ ਜਾਂਦਾ ਹੈ, ਕੋਈ ਮੱਠਾਂ ਨੂੰ ਪੂਜੀ ਜਾਂਦਾ ਹੈ, ਕੋਈ ਮੂਰਤੀਆਂ ਨੂੰ ਪੂਜੀ ਜਾਂਦਾ ਹੈ, ਸਭ ਪੱਥਰ ਹੀ ਪੱਥਰ ਹੈ। ਮੈਨੂੰ ਕਹਿਣ ਲੱਗਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਹ ਵਾਕ ਬੜੇ ਕ੍ਰਾਂਤੀਕਾਰੀ ਸਨ ਕਿ ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨੈਕ ਨਾ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੂਲ ਨਾ ਮਾਨੇ। ਭੁੱਲ ਕੇ ਵੀ ਮੜੀ ਨੂੰ, ਮਠ ਨੂੰ, ਕਬਰ ਨੂੰ ਨਾ ਮੰਨੇ ਤੇ ਜਾਗਦੀ ਜੋਤ ਦਾ ਪੁਜਾਰੀ ਹੋਵੇ। ਉਹ ਕਹਿਣ ਲੱਗਾ, ਬਦਕਿਸਮਤੀ ਇਹ ਹੈ ਕਿ ਸਾਰਾ ਜਗਤ ਪੱਥਰ ਨੂੰ ਪੂਜ ਰਿਹਾ ਹੈ ਤੇ ਸਿੱਖ ਜਗਤ ਕਾਗਜ਼ ਨੂੰ ਪੂਜ ਰਿਹਾ ਹੈ। ਤੇ ਉਹਦੇ ਸ਼ਬਦ ਸਨ। ਕਹਿਣ ਲੱਗਾ, ਪੱਥਰ ਜੜ ਹੈ, ਕਾਗਜ਼ ਜੜ ਹੈ, ਪੱਥਰ ਠੋਸ ਹੈ, ਕਾਗਜ਼ ਵੀ ਆਪਣੀ ਥਾਂ ਤੇ ਅਚੇਤ ਹੈ। ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੱਲ ਖੋ ਗਈ ਆਸਮਾਨ ਦੇ ਵਿੱਚ, ਗੁਰੂ ਨਾਨਕ ਦੇ ਬੋਲ ਖੋ ਗਏ। ਸਨਾਤਨੀ ਪੱਥਰਾਂ ਦੀ ਪਰਿਕਰਮਾ ਕਰ ਰਿਹਾ ਹੈ, ਜੈਨੀ ਤੇ ਬੋਧੀ ਪੱਥਰਾਂ ਦੇ ਅੱਗੋਂ ਮੱਥਾ ਟੇਕ ਰਹੇ ਨੇ, ਸੰਗੇ ਮਰਮਰ ਦੀਆਂ ਬਣੀਆਂ ਹੋਈਆਂ ਕਬਰਾਂ ਦੇ ਅੱਗੋਂ ਮੁਸਲਮਾਨ ਮੱਥਾ ਪੈ ਟੇਕਦੇ ਨੇ, ਈਸਾਈ ਵੀ ਮੂਰਤੀਆਂ ਦੇ ਅੱਗੋਂ ਝੁਕ ਰਿਹਾ ਜੋ ਪੱਥਰ ਦੀਆਂ ਬਣੀਆਂ ਨੇ। ਕਹਿਣ ਲੱਗੇ, ਇਸ ਨਵੇਂ ਧਰਮ ਤੋਂ ਜਿਸ ਨੂੰ ਜਨਮ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਸੀ, ਬੜੀਆਂ ਉਮੀਦਾਂ ਸਨ, ਬੜੀਆਂ ਆਸਾਂ ਸਨ, ਪਰ ਇਹ ਵੀ ਕਾਗਜ਼ ਦੀ ਪਰਿਕਰਮਾ ਵਿੱਚ ਲੱਗ ਗਿਆ। ਇਹਨੇ ਹੀ ਕਾਗਜ਼ ਨੂੰ ਸਭ ਕੁਝ ਮੰਨ ਲਿਆ। ਔਰ ਇਹ ਬੋਲ ਆਪਣੀ ਤਰਫੋਂ ਬੜੇ ਪਾਇਦਾਰ ਢੰਗ ਨਾਲ ਉਸਨੇ ਪੇਸ਼ ਕੀਤੇ ਸਨ। ਗੁਰਦੁਆਰਾ ਸੀਸਗੰਜ ਸਾਹਿਬ ਦੇ ਜਦੋਂ ਮੈਂ ਕਥਾ ਕਰ ਰਿਹਾ ਸੀ, ਮੈਂ ਉਸਨੂੰ ਕਿਹਾ, ਮਿੱਤਰਾ, ਬਹੁਤ ਵੱਡਾ ਭਰਮ ਭੁਲੇਖਾ ਹੈ ਸੰਸਾਰ ਦੇ ਵਿੱਚ ਵੀ, ਹੋ ਸਕਦਾ ਹੈ ਥੋੜਾ ਜਿਹਾ ਕੁਝ ਸਿੱਖ ਜਗਤ ਦੇ ਵਿੱਚ ਵੀ ਹੋਵੇ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਕੁਝ ਪੰਕਤੀਆਂ ਇਸ ਭਰਮ ਭੁਲੇਖੇ ਨੂੰ ਦੂਰ ਕਰ ਦਿੰਦੀਆਂ। ਇੱਕ ਪੰਕਤੀ ਮੈਂ ਤੁਹਾਡੇ ਸਾਹਮਣੇ ਭਗਤ ਸਿਰਮੌਰ ਸ਼੍ਰੀ ਰਵਿਦਾਸ ਜੀ ਮਹਾਰਾਜ ਦੀ ਰੱਖਾਂ। ਉਹ ਕਹਿੰਦੇ ਨੇ, ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਵੀ ਕਾਗਜ਼ ਦੀ ਵਿਚਾਰ ਕਰੀਏ ਤਾਂ ਰਵਿਦਾਸ ਜੀ ਕਹਿੰਦੇ ਨੇ ਕਾਗਜ਼ ਕੋਈ ਪੂਜਨੀਕ ਨਹੀਂ ਹੈ, ਕੋਈ ਮਹਾਨ ਨਹੀਂ ਹੈ। ਉਹਨਾਂ ਦਿਨਾਂ ਵਿੱਚ ਬਣਦਾ ਸੀ ਇਹ ਤਾੜੀ ਦੇ ਦਰਖਤ ਤੋਂ। ਹਿੰਦੁਸਤਾਨ ਵਿੱਚ ਤਾੜੀ ਦਾ ਦਰਖਤ ਮੌਜੂਦ ਹੈ ਅੱਜ ਕੱਲ੍ਹ ਵੀ, ਹਿੰਦੁਸਤਾਨ ਵਿੱਚ ਬਹੁਤ ਹੈ। ਉਹਦੇ ਚੋਂ ਤਾੜੀ ਨਿਕਲਦੀ, ਇੱਕ ਰਸ ਨਿਕਲਦਾ ਹੈ ਜਿਹਦੇ ਚ ਨਸ਼ਾ ਬਿਲਕੁਲ ਹੂ ਬਹੂ ਸ਼ਰਾਬ ਵਰਗਾ ਹੁੰਦਾ ਹੈ। ਇਹ ਤਾੜੀ ਠੇਕਿਆਂ ਤੇ ਵਿਕਦੀ ਹੈ ਹਿੰਦੁਸਤਾਨ ਵਿੱਚ। ਬਿਹਾਰ, ਬੰਗਾਲ, ਯੂਪੀ, ਉੜੀਸਾ ਤੇ ਮੱਧ ਭਾਰਤ ਵਿੱਚ ਇਹ ਦਰਖਤ ਬਹੁਤ ਹੈ, ਬਹੁਤ ਤਾਦਾਦ ਵਿੱਚ ਪਾਇਆ ਜਾਂਦਾ ਹੈ, ਖਜੂਰ ਦੀ ਤਰ੍ਹਾਂ ਹੁੰਦਾ। ਇਹਦੇ ਚੋਂ ਨਿਕਲਿਆ ਹੋਇਆ ਰਸ, ਉਸ ਦੇ ਵਿੱਚ ਕੁਦਰਤੀ ਨਸ਼ਾ ਹੈ। ਪ੍ਰਾਚੀਨ ਸੰਤਾਂ ਨੇ, ਰਿਸ਼ੀਆਂ ਨੇ, ਮੁਨੀਆਂ ਨੇ ਕਹਿ ਦਿੱਤਾ ਸੀ ਬਈ ਇਸ ਦਰਖਤ ਦੇ ਥੱਲੇ ਬੈਠਣਾ ਵੀ ਨਹੀਂ, ਇਹ ਦਰਖਤ ਅਪਵਿੱਤਰ ਹੈ, ਇਹ ਬੰਦੇ ਨੂੰ ਬੇਹੋਸ਼ ਕਰ ਦਿੰਦਾ ਹੈ। ਹਰ ਤਰ੍ਹਾਂ ਦੀ ਖੁੱਲ੍ਹ ਦੇਣ ਵਾਲੇ ਮਜ਼ਹਬਾਂ ਨੇ ਵੀ ਸ਼ਰਾਬ ਨੂੰ ਵੰਡਿਆ ਹੈ। ਮੁਹੰਮਦ ਸਾਹਿਬ ਨੇ ਵੀ ਕਹਿ ਦਿੱਤਾ ਹਰਾਮ ਹੈ, ਬਾਕੀ ਸਾਰੀ ਖੁੱਲ੍ਹ ਕਰ ਦਿੱਤੀ ਵੀ ਪੁਰਸ਼ ਚਾਰ ਸ਼ਾਦੀਆਂ ਵੀ ਕਰ ਸਕਦਾ। ਜਿਸ ਜਿਸ ਢੰਗ ਦੀ ਖੁੱਲ੍ਹ ਦਿੱਤੀ ਹੈ ਉਸ ਖੁੱਲ੍ਹ ਨੂੰ ਦੇਖ ਕੇ ਹੈਰਾਨਗੀ ਹੁੰਦੀ ਹੈ, ਲੇਕਿਨ ਸ਼ਰਾਬ ਨੂੰ ਉਸਨੇ ਵੀ ਹਰਾਮ ਕਹਿ ਦਿੱਤਾ ਬਈ ਗਊ ਵੀ ਖਾ ਸਕਦਾ ਹੈ, ਊਠ ਵੀ ਖਾ ਸਕਦਾ ਹੈ, ਮੱਝ ਵੀ ਖਾ ਸਕਦਾ ਹੈ। ਸਭ ਤਰ੍ਹਾਂ ਦੀ ਖੁੱਲ੍ਹ ਦੇਣ ਵਾਲਾ ਇਹ ਪੁਰਸ਼ ਕਹਿੰਦਾ ਸ਼ਰਾਬ ਹਰਾਮ ਹੈ। ਕਾਰਨ ਸ਼ਰਾਬ ਪੀਂਦਿਆਂ ਮਨੁੱਖ ਬੇਹੋਸ਼ ਹੁੰਦਾ ਹੈ ਤੇ ਜੈਸੇ ਜੈਸੇ ਬੇਹੋਸ਼ੀ ਵੱਧਦੀ ਹੈ, ਅਚੇਤਪਣਾ ਵੱਧਦਾ ਹੈ, ਮਨੁੱਖ ਦੇ ਅੰਦਰ ਈਸ਼ਵਰ ਨੂੰ ਚਿੰਤਨ ਕਰਨ ਦੇ ਜਿਹੜੇ ਆਸਾਰ ਨੇ ਉਹ ਖਤਮ ਹੋ ਜਾਂਦੇ ਨੇ, ਆਜ਼ਾ ਖਤਮ ਹੋ ਜਾਂਦੇ ਨੇ। ਇਸ ਵਾਸਤੇ ਹੋ ਸਕਦਾ ਹੈ ਦੁਰਾਚਾਰੀ ਤੋਂ ਦੁਰਾਚਾਰੀ ਮਨੁੱਖ ਵੀ, ਠੱਗ ਤੋਂ ਠੱਗ ਬੰਦਾ ਵੀ ਸ਼ਾਇਦ ਸੁਧਰ ਕੇ ਪ੍ਰਮਾਤਮਾ ਤੱਕ ਪਹੁੰਚ ਜਾਏ, ਪਰ ਸ਼ਰਾਬੀ ਸ਼ਰਾਬ ਪੀਂਦਾ ਹੀ ਜਾਏ, ਪੀਂਦਾ ਜਾਏ, ਉਸ ਦੀ ਕੋਈ ਸੰਭਾਵਨਾ ਨਹੀਂ। ਇਤਨੀ ਮੈਂ ਅਰਜ਼ ਕਰਦੇ ਹਾਂ ਕਿਉਂਕਿ ਬੇਹੋਸ਼ੀ ਉਸ ਦੀ ਵੱਧਦੀ ਹੈ। ਮੈਨੂੰ ਕੋਈ ਸ਼ਲੋਕ ਸੁਭਾਵਕ ਯਾਦ ਆ ਗਿਆ, ਜਦ ਮੈਂ ਨਿਰਮਲੇ ਮਹਾਤਮਾ ਕੋਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਰਥ ਪੜ੍ਹਦਾ ਸੀ, ਉਹਨਾਂ ਨੇ ਮੈਨੂੰ ਇਹ ਪ੍ਰਾਚੀਨ ਬੋਲ ਨੋਟ ਕਰਾਏ ਸਨ ਵੀ ਬੀਜਿਆ ਕਲਪੰਤ ਏਕ ਅੰਚ 10 ਕਲਪੰਤ ਨਾਗਨੀ, ਬਾਰਨੀ ਸਾਂਸਰ ਕਲਪੰਤ ਧੂਮਰ ਪਾਨ ਅਸੰਖਿਆਨ ਵਿਦਯਤੇ। ਪੁਰਾਣਾਂ ਦੇ ਚੋਂ 18 ਪੁਰਾਣਾਂ ਦੇ ਚੋਂ ਇੱਕ ਪਦਮ ਪੁਰਾਣ ਹੈ, ਉਹਦੇ 'ਚ ਇਹ ਸ਼ਲੋਕ ਕਹਿੰਦੇ ਨੇ। ਬੀਜਿਆ ਕਹਿੰਦੇ ਨੇ ਭੰਗ ਨੂੰ, ਬੀਜਿਆ ਕਲਪੰਤ ਏਕ ਅੰਚ, ਜੋ ਭੰਗ ਪੀਂਦਾ ਹੈ ਇੱਕ ਜਨਮ ਖੁਆਰ ਗਿਆ, ਇੱਕ ਜਨਮ ਗਿਆ, ਉਹ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਕੁਛ ਨਾ ਕੁਝ ਬੇਹੋਸ਼ੀ ਭੰਗ ਦੇ ਚ ਵੀ ਹੈ, ਕੁਛ ਨਾ ਕੁਛ ਅਚੇਤਪਣਾ ਇਹਦੇ ਚ ਵੀ ਹੈ। ਬੀਜਿਆ ਕਲਪੰਤ ਏਕ ਅੰਚ, 10 ਕਲਪੰਤ ਨਾਗਨੀ। ਨਾਗਨੀ ਕਹਿੰਦੇ ਨੇ ਅਫੀਮ ਨੂੰ। ਜਿਹੜਾ ਅਫੀਮ ਖਾਨ ਦਾ ਆਦੀ ਹੋ ਗਿਆ, ਇਹ ਮਹਾਂਪੁਰਸ਼ ਕਹਿੰਦਾ 10 ਜਨਮ ਤੱਕ ਮੂਰਖ ਰਹੇਗਾ, ਸਿਆਣਾ ਨਹੀਂ ਹੋ ਸਕੇਗਾ, ਅਚੇਤ ਰਹੇਗਾ, 10 ਜਨਮਾਂ ਤੱਕ ਕੁਬੱਡ ਰਹੇਗਾ। ਕਿਉਂ? ਅਚੇਤ ਹੋ ਜਾਏਗਾ, ਬੇਹੋਸ਼ ਹੋ ਜਾਏਗਾ, ਪਸ਼ੂਆਂ ਦੀ ਤਰ੍ਹਾਂ ਜੀਵੇਗਾ। 10 ਕਲਪੰਤ ਨਾਗਨੀ, ਬਾਰਨੀ ਸਹੰਸਰ ਕਲਪੰਤ। ਵਾਰਨੀ ਕਹਿੰਦੇ ਨੇ ਸ਼ਰਾਬ ਨੂੰ, ਤੇ ਜਿਹੜਾ ਸ਼ਰਾਬ ਦਾ ਆਦੀ ਹੋਇਆ ਸਹੰਸਰ ਕਹਿੰਦੇ ਨੇ ਹਜ਼ਾਰਾਂ ਨੂੰ, ਹਜ਼ਾਰਾਂ ਜਨਮਾਂ ਤੱਕ ਬੇਹੋਸ਼ ਰਹੇਗਾ, ਹਜ਼ਾਰਾਂ ਜਨਮਾਂ ਤੱਕ ਮੂਰਖ ਰਹੇਗਾ। ਧੂਮਰਪਾਨ ਸੰਖਿਆਨ ਵਿਦਿਆ ਤੇ, ਧੂਮਰਪਾਨ ਕਹਿੰਦੇ ਨੇ ਇਹ ਤਮਾਕੂ ਨੂੰ, ਤੇ ਜਿਹੜਾ ਤਮਾਕੂ ਪੀਂਦਾ ਹੈ ਰਿਸ਼ੀ ਕਹਿੰਦਾ ਮੈਂ ਗਿਣ ਨਹੀਂ ਸਕਦਾ ਕਿਤਨੇ ਜਨਮ ਮੂਰਖ ਰਹੇਗਾ, ਕਿਤਨੇ ਜਨਮ ਕੁਬੱਡ ਰਹੇਗਾ, ਕਿਤਨੇ ਜਨਮ ਅਚੇਤ ਰਹੇਗਾ। ਨਸ਼ਿਆਂ ਨੂੰ ਇਸ ਢੰਗ ਦੇ ਨਾਲ ਪ੍ਰਾਚੀਨ ਰਿਸ਼ੀ ਮੁਨੀਆਂ ਨੇ ਜੋ ਹੈ ਭੰਡਿਆ ਵੀ ਬੰਦਾ ਅਚੇਤ ਹੁੰਦਾ ਹੈ। ਔਰ ਜਿਸ ਜਿਸ ਘਰ ਦੇ ਵਿੱਚ ਸਮਝ ਲਓ ਇਹ ਸ਼ਰਾਬ ਬਹੁਤਾਤ ਦੇ ਵਿੱਚ ਵਰਤੀ ਜਾ ਰਹੀ, ਲੋਕਾਂ ਨੇ ਤੇ ਖਿਮਾ ਕਰਨੀ ਇਸ ਦੀ ਪ੍ਰਦਰਸ਼ਨੀ ਕਰਨੀ ਵੀ ਸ਼ੁਰੂ ਕਰ ਦਿੱਤੀ। ਲੋਕੀ ਦੇਖਣ, ਸਜਾਵਟ ਦਾ ਸਮਾਨ ਵੀ ਸਮਝ ਲਿਆ। ਲੋਕੀ ਇੰਨੇ ਮੂਰਖ ਹੋ ਗਏ ਨੇ, ਇਤਨੇ ਨਾਦਾਨ ਹੋ ਗਏ, ਇਤਨੀ ਨਾਸਮਝੀ ਵੱਧ ਗਈ ਹੈ। ਅਚੇਤ ਹੋਣਾ ਵੀ ਇੱਕ ਫੈਸ਼ਨ ਬਣ ਗਿਆ, ਬੇਹੋਸ਼ ਹੋਣਾ ਵੀ ਇੱਕ ਰਸ ਬਣ ਗਿਆ, ਬੇਹੋਸ਼ ਹੋਣਾ ਵੀ ਇੱਕ ਨੁਮਾਇਸ਼ ਬਣ ਗਈ ਹੈ। ਤੇ ਜਦ ਬੇਹੋਸ਼ ਹੋਣਾ ਵੀ ਨੁਮਾਇਸ਼ ਬਣ ਜਾਏ, ਐਸੇ ਬੰਦੇ ਨੂੰ ਹੋਸ਼ ਦੇ ਚ ਲਿਆਉਣਾ ਬੜੀ ਔਖੀ ਗੱਲ ਹੈ, ਕਿਉਂਕਿ ਬੇਹੋਸ਼ੀ ਉਹਦਾ ਸਨਮਾਨ ਹੈ, ਬੇਹੋਸ਼ੀ ਉਸਦੀ ਇੱਜ਼ਤ ਹੈ, ਅਚੇਤਪਣਾ ਹੀ ਉਸਦਾ ਮਾਣ ਤੇ ਸਨਮਾਨ ਹੈ। ਤੋ ਵਾਰਨੀ ਸਹੰਸਰ ਕਲਪੰਤ ਧੂਮਰਪਾਨ ਅਸੰਖਿਆਨ ਵਿਦਿਅਤੇ। ਇਸ ਸੰਬੰਧ ਵਿੱਚ ਮੈਂ 5-10 ਸ਼ਲੋਕ ਉਹਨਾਂ ਮਹਾਂਪੁਰਸ਼ਾਂ ਤੋਂ ਪੜ੍ਹੇ ਸਨ, ਨੋਟ ਕੀਤੇ ਸਨ, ਯਾਦ ਕੀਤੇ ਸਨ। ਹੈਰਾਨ ਹੋਇਆ ਕਿ ਪ੍ਰਾਚੀਨ ਰਿਸ਼ੀ ਮੁਨੀ ਇਸ ਢੰਗ ਨਾਲ ਸੋਚਦੇ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬਹੁਤ ਕੁਝ ਹਵਾਲੇ ਨੇ, ਪਰ ਇਸ ਵਕਤ ਜੋ ਕੁਝ ਮੈਂ ਕਹਿਣਾ ਚਾਹੁੰਦਾ ਉਸ ਥਾਂ ਤੋਂ ਨਾ ਤਿੜਕਾਂ। ਅਰਜ਼ ਮੈਂ ਇਹ ਕਰ ਰਿਹਾ ਸੀ ਕਿ ਮੁਹੰਮਦ ਸਾਹਿਬ ਨੇ ਵੀ ਕਹਿ ਦਿੱਤਾ ਸ਼ਰਾਬ ਹਰਾਮ ਹੈ, ਔਰ ਜੋ ਪੀ ਰਿਹਾ ਹੈ ਜ਼ਿੰਦਗੀ ਹਰਾਮ ਗਈ, ਜ਼ਿੰਦਗੀ ਵਿਅਰਥ ਗਈ, ਜੀਵਨ ਵਿਅਰਥ ਗਿਆ। ਹਰ ਤਰ੍ਹਾਂ ਦੀ ਖੁੱਲ੍ਹ ਇਸਨੇ ਦੇ ਦਿੱਤੀ ਬਈ ਪਸ਼ੂਆਂ ਦੇ ਚੋਂ ਕੋਈ ਪਸ਼ੂ ਖਾ ਸਕਦੇ ਹੋ, ਚਾਰ ਸ਼ਾਦੀਆਂ ਪੁਰਸ਼ ਕਰ ਸਕਦਾ ਹੈ। ਜੰਨਤ ਦੇ ਵਿੱਚ ਵੀ ਕੀ ਹੈ, ਜਿਹੜੇ ਲਾਲਚ ਦਿੱਤੇ ਗਏ ਨੇ, ਉਹ ਵੀ ਕੋਈ ਬਹੁਤ ਉੱਚੀ ਗੱਲ ਨਹੀਂ। ਬਹਿਸ਼ਤ ਹੂਰ ਗਿਲਮਾ ਇਵਜ਼ੇ ਤਾਇਤ ਮੈਂ ਨਾ ਮਾਨੂੰਗਾ, ਇਨਹੀਂ ਬਾਤੋਂ ਸੇ ਐ ਵਾਇਜ਼ ਜ਼ਈਫ ਈਮਾਨ ਹੋਤਾ ਹੈ। ਇਕਬਾਲ ਵੀ ਕਹਿੰਦਾ ਐ ਮੌਲਵੀ, ਜਿਹੜੀ ਜੰਨਤ ਤੂੰ ਮੇਰੇ ਸਾਹਮਣੇ ਰੱਖਦਾ ਪਿਆ, ਅਗਰ ਇਹ ਬਿਨਾਂ ਨਮਾਜ਼ ਪੜ੍ਹਿਆ ਵੀ ਮੈਨੂੰ ਮਿਲੇ, ਮੈਨੂੰ ਕਬੂਲ ਨਹੀਂ, ਮੈਨੂੰ ਪ੍ਰਵਾਨ ਨਹੀਂ। ਇਹ ਤੇ ਈਮਾਨ ਕਮਜ਼ੋਰ ਹੁੰਦਾ ਹੈ, ਇਹ ਤੇ ਧਰਮ ਕਮਜ਼ੋਰ ਹੁੰਦਾ ਹੈ। ਬਈ ਉੱਥੇ ਅੰਗੂਰੀ ਸ਼ਰਾਬ ਦੇ ਚਸ਼ਮੇ ਨੇ, ਉੱਥੇ ਹੂਰਾਂ ਨੇ, ਕਹਿੰਦਾ ਇਹੀ ਕੁਛ ਨਮਾਜ਼ ਨਾਲ ਮਿਲਦਾ ਹੈ ਤੇ ਮੈਨੂੰ ਨਮਾਜ਼ ਪੜ੍ਹਨ ਦੀ ਲੋੜ ਹੀ ਨਹੀਂ। ਇਹ ਤੇ ਧਰਮ ਕਮਜ਼ੋਰ ਹੁੰਦਾ। ਗਰਜ਼ ਕੇ ਸਿਆਣੇ ਜਿਹੜੇ ਨੇ ਉਹ ਇਸ ਚੀਜ਼ ਨੂੰ ਭੰਡਦੇ ਨੇ ਬਈ ਨਹੀਂ, ਇਹ ਤੇ ਬੇਹੋਸ਼ ਕਰਦੀ ਹੈ, ਬੰਦੇ ਨੂੰ ਅਚੇਤ ਕਰ ਦਿੰਦੀ ਹੈ। ਔਰ ਉਹ ਸਿਲਸਿਲਾ ਜਿਹਦੇ ਨਾਲ ਬੰਦਾ ਰੱਬ ਦਾ ਨਾਂ ਜਪ ਸਕਦਾ ਹੈ, ਪ੍ਰਭੂ ਦਾ ਚਿੰਤਨ ਕਰ ਸਕਦਾ ਹੈ, ਉਹ ਸਾਰੇ ਦਾ ਸਾਰਾ ਜਿਹੜਾ ਸਿਲਸਿਲਾ ਹੈ ਅਚੇਤ ਹੋ ਜਾਂਦਾ ਹੈ। ਤਾਂ ਮੈਂ ਅਰਜ਼ ਕਰਾਂ, ਇਹ ਜਿਹੜਾ ਤਾੜੀ ਦਾ ਦਰਖਤ ਹੈ, ਇਹਦੇ 'ਚ ਜਿਹੜਾ ਇੱਕ ਰਸ